ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਰੀ ਕਲਵਾਰ ਗਵਾਰ ਮੂੜ ਮਤ ਉਲਟੋ ਪਵਨ ਫਿਰਾਵੋ, ਮਨ ਮਤਵਾਰ ਮੇਰ ਸਰਪਾਠੀ ਅੰਮ੍ਰਿਤ ਧਾਰ ਚੁਆਵੋ। ਬੋਲੋ ਭਈਆ ਰਾਮ ਕੀ ਦੁਹਾਈ, ਪੀਵੋ ਸੰਤ ਸਦਾ ਮਤ ਦੁਰਲਭ ਸਹਿਜੇ ਪਿਆਸ ਬੁਝਾਈ। ਰਹਾਉ। ਭੈ ਵਿੱਚ ਭਾਉ ਭਾਈ ਕੋ ਬੂਝੇ ਹਰਸ ਪਾਵੇ ਭਾਈ, ਜੇਤੇ ਘਟ ਅੰਮ੍ਰਿਤ ਸਭ ਹੀ ਮੈਂ ਭਾਵੇ ਤਿਸੇ ਪਿਆਈ। ਨਗਰੀ ਏਕੇ ਨੌ ਦਰਵਾਜੇ ਧਾਵਤ ਵਰਜ ਰਹਾਈ, ਤ੍ਰਿਕੁਟੀ ਛੁੱਟੇ ਦਸਵਾਂ ਦਰ ਖੂਲੇ ਤਾਂ ਮਨ ਖੀਵਾ ਪਾਈ। ਅਭੈ ਪਦਪੂਰ ਤਾਪ ਤਹਿ ਨਾਸੇ ਕਹੇ ਕਬੀਰ ਵਿਚਾਰੀ, ਓਬਟ ਚਲਤੇ ਇਉ ਮਦ ਪਾਇਆ ਜੈਸੇ ਖੋਂਦ ਖੁਮਾਰੀ। ਜੋਗੀਆਂ ਨੂੰ ਸਮਝਾਉਂਦੇ ਆ ਭਗਤ ਜੀ, ਹਠ ਜੋਗ ਤਪ ਜੋਗ ਜਿਹੜੀਆਂ ਭਗਤੀਆਂ ਨੇ ਉਹ 'ਚੋਂ ਗਿਆਨ ਨਹੀਂ ਪੈਦਾ ਹੁੰਦਾ, ਹੰਕਾਰ ਜ਼ਰੂਰ ਪੈਦਾ ਹੋ ਜਾਂਦਾ। ਸਤਿਗੁਰੂ ਸਮਝਾਉਂਦੇ ਨੇ ਅਨਕ ਤਪੱਸਿਆ ਕਰੇ ਹੰਕਾਰ। ਇੱਥੇ ਭਗਤ ਜੀ ਕੀ ਕਹਿੰਦੇ ਨੇ, ਰੀ ਕਲਵਾਰ ਗਵਾਰ ਮੂਢ ਮਤ ਉਲਟੋ ਪਵਨ ਫਿਰਾਓ। ਮਨ ਭੱਜਿਆ ਫਿਰਦਾ ਰੇ ਕਲਪਨਾ ਵਾਲੀ ਮਤ। ਇਹ ਸੰਸਾਰ ਦੇ ਲੋਕੋ, ਇਹ ਕਲਪਨਾ ਤਾਂ ਹੀ ਕਾਲ ਹੈ, ਇਹ ਤੋਂ ਤਾਂ ਬਚਣਾ ਸੀਗਾ, ਇਹੀ ਤਾਂ ਹੁਕਮ ਦਾ ਵਿਰੋਧ ਕਰਦੀ ਹੈ। ਇਹ ਕਦੋਂ ਕਲਪਨਾ ਸ਼ੁਰੂ ਹੁੰਦੀ ਹੈ? ਜਦੋਂ ਅਸੀਂ ਸੁੱਤੇ ਉੱਠਦੇ ਹਾਂ, ਸਾਡੀ ਸੁਰਤ ਸਿੱਧੀ ਬ੍ਰੇਨ 'ਚ ਆ ਜਾਂਦੀ ਹੈ, ਬ੍ਰੇਨ 'ਚ ਕਲਪਨਾ ਕਰਦੀ। ਅੰਦਰ ਰਹਿਣਾ ਸੀ ਅਸੀਂ ਭਗਤੀ ਕਰਕੇ, ਪਰ ਬਾਹਰ ਆ ਜਾਂਦੀ ਹੈ ਸੁਰਤ ਸਾਡੀ। ਸੁਰਤ ਸੰਸਾਰ 'ਚ ਜੁੜ ਜਾਂਦੀ ਹੈ, ਆ ਕੇ ਕਲਪਨਾ ਸ਼ੁਰੂ ਹੋ ਜਾਂਦੀ ਹੈ। ਕਹਿੰਦੇ ਫਿਰ ਇਹ ਕਿਵੇਂ ਮਿਟੂਗੀ? ਭਗਤ ਜੀ ਕਹਿੰਦੇ ਮਨ ਮਤਵਾਰ ਮੇਰ ਸਰਪਾਠੀ ਅੰਮ੍ਰਿਤ ਧਾਰ ਚੁਆਵੋ। ਕਹਿੰਦੇ ਜੋਗੀਆਂ ਨੂੰ ਕਹਿੰਦੇ ਨੇ ਭਾਈ ਤੁਸੀਂ ਕਹਿੰਦੇ ਵੀ ਸਾਡੇ ਤਹਾਂ ਜਿਹੜਾ ਹੈਗਾ ਸਿਰ ਦੇ ਵਿੱਚ ਫਿਰ ਅੰਮ੍ਰਿਤ ਰਸ ਚੋਂਦਾ ਵਾ, ਉਹ ਜੀਭ ਲਾਉਂਦੇ ਨੇ ਜੋਗੀ, ਆਪਦੀ ਆਪਦੀਆਂ ਉਹਨਾਂ ਨੇ ਕ੍ਰਿਤੀਆਂ ਬਣਾਈਆਂ ਹੋਈਆਂ ਨੇ। ਨਹੀਂ ਭਾਈ, ਮਨ ਮਤਵਾਰ ਤੋਂ ਭਾਵ ਮਨ ਨੂੰ ਮੱਤ ਵਾਲਾ ਬਣਾਉਣਾ ਹੈ, ਇਹ ਮੱਤ ਦੇਣੀ ਹੈ। ਗੁਰ ਕੀ ਮਤ ਤੂੰ ਲਿਹੋ ਇਆਣੇ, ਭਗਤੀ ਬਿਨਾਂ ਵੈ ਡੂਬੇ ਸਿਆਣੇ। ਇਹ ਮੱਤ ਦੇਣੀ ਹੈ ਭਾਈ, ਫਿਰ ਇਹਨੂੰ ਅੰਮ੍ਰਿਤ ਦੀ ਪ੍ਰਾਪਤੀ ਹੋਣੀ ਹੈ, ਫਿਰ ਇਹਨੇ ਅਤਰੀਵ ਦੁਨੀਆ ਜਾਣਾ। ਬੋਲੋ ਭਈਆ ਰਾਮ ਕੀ ਦੁਹਾਈ। ਰਾਮ ਦੀ ਗੱਲ ਕਰਦੀ ਹੈ ਬਾਣੀ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਰਾਮ ਦੀ ਗੱਲ ਕਰਨੀ ਹੈ ਬਾਣੀ, ਰਾਮ ਕਥਾ ਹੈ, ਹਰ ਕਥਾ ਕਹਿ ਲਓ। ਪੀਵੋ ਸੰਤ ਸਦਾ ਮਤ ਦੁਰਲਭ ਸਹਿਜੇ ਪਿਆਸ ਬੁਝਾਈ। ਇਹ ਮੱਤ ਹੈ, ਬੜੀ ਦੇਰ ਬਾਅਦ ਮਿਲਣੀ ਹੈ। ਇਹ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜਭਾਗੀ ਪਾਵੇ। ਪੀਵੋ ਸੰਤ ਸਦਾ ਮਤ, ਇਹ ਮੱਤ ਦੇ ਨਾਲ ਜੁੜੇ ਰਹਿਣਾ ਦੁਰਲਭ, ਸਹਿਜੇ ਪਿਆਸ ਬੁਝਾਈ। ਫਿਰ ਸਾਡੀ ਜਿਹੜੀ ਹੈਗੀ ਸਹਿਜ ਤੋਂ ਭਾਵ ਜਦੋਂ ਆਤਮਾ ਜਾਗ ਜਾਂਦੀ ਹੈ, ਤ੍ਰਿਸ਼ਨਾ ਖਤਮ ਹੋ ਜਾਂਦੀ ਹੈ, ਉਹ ਕੁਦਰਤ ਦੀ ਸਾਨੂੰ ਛੂਹ ਪ੍ਰਾਪਤ ਹੁੰਦੀ ਹੈ, ਆਪਦੇ ਮੂਲ ਦੀ ਕਹਿ ਲਓ। ਰਹਾਉ। ਭੈ ਵਿੱਚ ਭਾਉ ਭਾਏ ਕੋ ਬੂਝੇ ਹਰਸ ਪਾਵੇ ਭਾਈ। ਜਿਹੜੇ ਭੈ ਦੇ ਵਿੱਚ ਰਹਿੰਦੇ ਨੇ, ਹੁਕਮ 'ਚ ਰਹਿੰਦੇ ਨੇ, ਹੁਕਮ ਦਾ ਵਿਰੋਧ ਨਹੀਂ ਕਰਦੇ। ਤੇਰਾ ਭਾਣਾ ਮੀਠਾ ਲਾਗੇ ਨਾਮ ਪਦਾਰਥ ਨਾਨਕ ਮੰਗੇ। ਜਿਹਨੂੰ ਬਾਣੀ ਹੀ ਨਹੀਂ ਚੰਗੀ ਲੱਗਦੀ, ਸੰਸਾਰੀ ਜੋ ਸਾਡੇ ਜੀਵਨ 'ਚ ਹੋ ਰਿਹਾ ਭਾਣਾ ਹੀ ਨਹੀਂ ਚੰਗਾ ਲੱਗਦਾ, ਤਾਂ ਫਿਰ ਨਾਮ ਕਿਵੇਂ ਮਿਲੂਗਾ ਸਾਨੂੰ ਭਾਈ? ਹੁਕਮ ਦਾ ਤਾਂ ਅਸੀਂ ਵਿਰੋਧ ਕਰ ਰਹੇ ਹਾਂ, ਫਿਰ ਕਾਲ ਕਿਵੇਂ ਛੱਡੂਗਾ? ਬਿਰਧ ਪਿਓ ਸੂਝੇ ਨਹੀਂ ਕਾਲ ਪਹੁੰਚਿਓ ਆਨ, ਫਿਰ ਜਾਨੂੰ ਸਮਾਂ ਆ ਜਾਣਾ ਭਾਈ।
ਭੈ ਵਿੱਚ ਭਾਉ ਭਾਏ ਕੋਈ ਬੂਝੇ, ਹਰਸ ਭਾਵੇ ਭਾਈ, ਜੇਤੇ ਘਟ ਅੰਮ੍ਰਿਤ ਸਭ ਹੀ ਮਾਹਿ, ਭਾਵੇ ਤਿਸੇ ਪਿਆਈ। ਸਾਰਿਆਂ ਦੇ ਅੰਦਰ ਹੀ ਅੰਮ੍ਰਿਤ ਹੈ। ਜਿਹੜੇ ਸਾਡੇ ਗਿਆਨ ਇੰਦਰੀ ਨਾ ਨੌ, ਇਹ ਬਾਹਰ ਮੁਖੀ ਹਾਂ ਅਸੀਂ, ਸਾਡੇ ਬਾਹਰ ਨੂੰ ਨੇ ਸਾਡੇ ਰਿਸ਼ਤੇ ਸਾਰੇ। ਉਹ ਵੀ ਕਦੋਂ ਸ਼ੁਰੂ ਹੁੰਦੇ ਆ ਸਾਡੇ ਫੰਕਸ਼ਨ? ਜਦੋਂ ਸੁਰਤ ਬ੍ਰੇਨ 'ਚ ਆ ਜਾਂਦੀ ਹੈ। ਜਦੋਂ ਬ੍ਰੇਨ ਛੱਡ ਕੇ ਚਲੀ ਜਾਂਦੀ ਹੈ, ਦਸਵੇਂ 'ਚ ਸੌਂਦੇ ਉੱਥੇ ਜਾ ਕੇ ਆ, ਉਦੋਂ ਸਾਡੇ ਜਿਹੜੇ ਸਰੀਰ ਦੇ ਫੰਕਸ਼ਨ ਬੰਦ ਹੋ ਜਾਂਦੇ, ਸੰਸਾਰ ਨਾਲੋਂ ਅਸੀਂ ਕੱਟੇ ਜਾਂਦੇ ਹਾਂ। ਜਦੋਂ ਜਾਗਦੇ ਹਾਂ, ਸੁਰਤ ਬ੍ਰੇਨ 'ਚ ਆਉਂਦੀ, ਸੰਸਾਰ ਨਾਲ ਸਾਡਾ ਜਿਹੜਾ ਕਾਰਜ ਸ਼ੁਰੂ ਹੋ ਜਾਂਦਾ ਵਾ। ਆਪਾਂ ਜਾਗ ਕੇ ਅੰਦਰ ਜਾਣਾ ਵਾ, ਜਾਂਦੇ ਤਾਂ ਰੋਜ਼ ਆ ਆਪਾਂ, ਪਰ ਐਨ ਮਦਹੋਸ਼ ਹੋ ਕੇ ਜਾਂਦੇ ਹਾਂ, ਜਿਵੇਂ ਸ਼ਰਾਬੀ ਜਾਂਦਾ, ਜਾਗ ਕੇ ਜਾਣਾ। ਕਿਵੇਂ ਜਾਗਾਂਗੇ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭੈ ਵਿੱਚ ਭਾਉ ਭਾਏ ਕੋਈ ਬੂਝੇ, ਜੇ ਬੁੱਝ ਲਵੇ ਬਾਣੀ ਨੂੰ, ਗੁਰ ਸ਼ਬਦ ਦਾ ਗਿਆਨ, ਹਰਸ ਪਾਵੇ ਭਾਈ, ਜੇਤੇ ਘਟ ਅੰਮ੍ਰਿਤ ਸਭ ਹੀ ਮਾਹਿ, ਭਾਵੇ ਤਿਸੇ ਪਿਆਈ। ਫਿਰ ਉਹ ਪੀਂਦੇ ਨੇ, ਗੁਰ ਕਿਰਪਾ ਤੇਸੇ ਜਨ ਜਾਗੇ, ਬੋਲੇ ਅੰਮ੍ਰਿਤ ਬਾਣੀ। ਅੱਗੇ ਭਗਤ ਜੀ ਸਰੀਰ ਦੇ ਬਾਰੇ ਸਮਝਾਉਂਦੇ ਨੇ, ਨਗਰੀ ਏਕੋ ਨੌ ਦਰਵਾਜ਼ੇ ਧਾਵਤ ਵਰਜ ਰਹਾ। ਜਿਹੜੇ ਨੌ ਗਿਆਨ ਇੰਦਰੇ ਨੇ, ਇਹ ਸਭ ਮਾਇਆ ਦੇ ਨੇ। ਇਹ ਚੱਕਰ ਵੀ ਉਹ ਹੈ, ਸਾਨੂੰ ਫਸਾਉਂਦੇ ਨੇ। ਅੱਖਾਂ ਦੇਖਦੀਆਂ ਅੱਖੀਂ ਵੇਖ ਨਾ ਰਜੀਆਂ ਉਹ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣ ਰੋਵਣ ਪੈ ਹਾਸੈ, ਨੱਕ ਨ ਰੱਜਾ ਬਾਸ ਲੈ ਦੁਰਗੰਧ ਸੁਵਾਸੇ, ਸੁਆਦੀ ਜੀਭ ਨਾ ਰਜੀਆਂ ਕਰ ਭੋਗ ਵਿਲਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਇਹ ਸਾਰੇ ਗਿਆਨ ਇੰਦਰੇ ਸਾਨੂੰ ਮਾਇਆ ਨਾਲ ਜੋੜ ਕੇ ਰੱਖਦੇ, ਜਦੋਂ ਕਾਲ ਆ ਜਾਂਦਾ। ਭਗਤ ਜੀ ਕਹਿੰਦੇ, ਨਗਰੀ ਇੱਕ ਨੌ ਦਰਵਾਜ਼ੇ ਧਾਵਤ ਵਰਜ ਰਹਾਈ, ਤ੍ਰਿਕੁਟੀ ਛੁੱਟੀ ਦਸਵਾਂ ਦਰ ਖੋਲੇ ਤਾਂ ਮਨ ਖੀਵਾ ਭਾਈ। ਤਾਂ ਮਨ ਸਿਆਣਾ ਜੇ ਬ੍ਰੇਨ ਨੂੰ ਛੱਡ ਕੇ ਅੰਦਰ ਚਲਿਆ ਜਾਵੇ, ਜਿਹਨੂੰ ਅਸੀਂ ਦਸਵਾਂ ਦਵਾਰ ਮੰਨੀ ਬੈਠੇ ਆ, ਤਾਂ ਤ੍ਰਿਕੁਟੀ ਹੈ ਭਾਈ। ਅਭੈ ਪਦ ਪੂਰ ਤਾਪ ਤੈ ਨਾਸੇ, ਕਹੇ ਕਬੀਰ ਵਿਚਾਰੀ। ਵਿਚਾਰ ਕੇ ਭਗਤ ਜੀ ਕਹਿੰਦੇ ਆ, ਫਿਰ ਉਹ ਸਾਨੂੰ ਅਭੈ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ ਜਦੋਂ ਅਸੀਂ ਇੱਧਰ ਦੁਨੀਆ ਚਲੇ ਜਾਂਦੇ ਹਾਂ, ਸੰਤ ਲੋਕ ਚਲੇ ਜਾਂਦੇ ਹਾਂ, ਐਂ ਕਹਿ ਲਓ। ਅਸੀਂ ਇੱਥੇ ਸੰਤ ਲੋਕ ਭਾਲੀ ਜਾਂਦੇ ਤਾਂ ਮ੍ਰਿਤ ਲੋਕ ਹੈ। ਮਰਨ ਲਿਖਾਏ ਮੰਡਲ ਮੇ ਆਏ ਜੀਵਨ ਸਾਜੇ ਮਾਈ। ਇੱਥੇ ਸਵਰਗ ਬਣਾਉਣ ਲੱਗਿਆ ਨਹੀਂ ਭਾਈ, ਸਵਰਗ ਤਾਂ ਅੱਗੇ ਹੈ, ਉਹ ਆਤਮਾ ਦਾ ਇਹ ਸਰੀਰ ਕਰਕੇ ਹੈ। ਭਗਤ ਜੀ ਕਹਿੰਦੇ ਅਭੈ ਪਦ, ਫਿਰ ਨਿਰਭੈ ਹੋ ਜਾਂਦਾ ਜੀਵ, ਕੋਈ ਵੀ ਹੋਵੇ, ਜੇ ਇਹ ਭਗਤੀ ਤੇ ਚੱਲਦਾ ਰਹੇ। ਹਰ ਰਸ ਦੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ, ਹਰ ਪਦ ਦੀ ਪ੍ਰਾਪਤੀ ਹੋ ਜਾਂਦੀ, ਹਰ 'ਚ ਉਹ ਲੈ ਹੋ ਜਾਂਦੀ ਹੈ ਆਤਮਾ। ਅਭੈ ਪਦ ਪੂਰ ਤਾਪ ਤੈ ਨਾਸ, ਤਿੰਨੇ ਤਾਪ ਚਲੇ ਜਾਂਦੇ ਨੇ। ਪਰ ਅਰਦਾਸ ਵੀ ਰੋਜ਼ ਕਰਦੇ ਹਾਂ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਸ, ਉਹ ਵੀ ਚਲੇ ਜਾਂਦੇ। ਕਹੇ ਕਬੀਰ ਵਿਚਾਰੀ, ਇਹ ਵਿਚਾਰ ਕੇ ਦੇਖੋ ਭਾਈ, ਜੋ ਭਗਤ ਜੀ ਨੇ ਕਿਹਾ ਆਪਾਂ ਨੂੰ, ਓਵਟ ਚਲਤੇ ਇਹ ਮਦ ਪਾਇਆ ਜੈਸੇ ਖੋਂਦ ਖੁਮਾਰੀ। ਜਿਵੇਂ ਅਸੀਂ ਕਿਸੇ ਜਾਨਵਰ ਨੂੰ ਖੁਰਾਕ ਪਾਈ ਜਾਈਏ, ਉਹ ਫਿਰ ਕਿਵੇਂ ਕੀਲੇ 'ਤੇ ਖੜ੍ਹਾ ਟੱਪਦਾ ਵਾ। ਖੋਂਦ ਖੁਮਾਰੀ ਸੰਸਾਰੀ ਭਾਵ ਵੀ ਲਈਏ, ਜਦੋਂ ਕੰਮ ਨਾ ਲਈਏ, ਇਵੇਂ ਮਨ ਖਰਾਬ ਕਰਦਾ ਹੈ ਮਾਇਆ ਨਾਲ ਜੁੜ ਕੇ। ਪਰ ਜੇ ਆਪਾਂ ਨੂੰ ਇਹ ਪ੍ਰਾਪਤੀ ਹੋ ਜੇ, ਜੇ ਉਲਟੇ ਹੋ ਕੇ ਆਪਾਂ ਗੁਰੂ ਭਗਤ ਸਾਹਿਬਾਨਾਂ ਦੇ ਮਾਰਗ 'ਤੇ ਚੱਲਾਂਗੇ, ਸੰਸਾਰ ਨੂੰ ਪਿੱਠ ਕਰਾਂਗੇ, ਫਿਰ ਇਹ ਪ੍ਰਾਪਤੀ ਹੋਣੀ ਹੈ। ਫਿਰ ਖੁਮਾਰੀ ਚੜ੍ਹੀ ਰਹਿੰਦੀ ਹੈ ਨਾਮ ਦੀ, ਨਸ਼ਾ ਰਹਿੰਦਾ, ਜਿਵੇਂ ਉਹ ਸ਼ਰਾਬੀ ਨੂੰ ਹੁੰਦਾ, ਨਸ਼ੇ ਵਾਲੇ ਨੂੰ ਹੁੰਦਾ। ਇਹ ਨਾਮ ਦਾ ਨਸ਼ਾ ਭਾਈ, ਇਹ ਆਪਾਂ ਪ੍ਰਾਪਤੀ ਕਰਨੀ ਹੈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।